ਪੰਜਾਬ ਦੇ ਬਦਲੇ ਹੋਏ ਮੌਸਮ ਨੇ ਗਰੀਬ ਮਜ਼ਦੂਰਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਠਾਰੀ। ਹੁਣ ਉਮੀਦ ਹੈ ਸਰਕਾਰਾਂ ਜਾਂ ਸਮਾਜ ਸੇਵੀਆਂ ਤੋਂ। ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਹੈ। ਜਿੱਥੇ ਕਿ ਬਾਰਿਸ਼ ਦੇ ਨਾਲ ਪਹਾੜੀ ਏਰੀਏ ਦੇ ਵਿੱਚ ਤਬਾਹੀ ਹੈ ਅਤੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਦੂਜੇ ਪਾਸੇ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਪਿਛਲੇ ਮਹੀਨੇ ਦੇ ਵਿੱਚ ਕਈ ਵਾਰ ਬਾਰਿਸ਼ ਪੈ ਚੁੱਕੀ ਹੈ, ਜਿਸ ਦੇ ਕਾਰਨ ਗਰੀਬ ਮਜ਼ਦੂਰ ਨੇ ਉਹਨਾਂ ਨੂੰ ਮਜ਼ਦੂਰੀ ਨਹੀਂ ਮਿਲ ਰਹੀ ਅਤੇ ਉਹਨਾਂ ਦਾ ਕੋਈ ਵੀ ਕੰਮਕਾਰ ਨਹੀਂ ਚੱਲ ਰਿਹਾ। ਹੁਣ ਉਹਨਾਂ ਦੇ ਕੰਮਕਾਰ ਵੀ ਠੱਪ ਪਏ ਨੇ ਅਤੇ ਚੁੱਲ੍ਹਿਆਂ ਦੇ ਵਿੱਚ ਵੀ ਅੱਗ ਨਹੀਂ ਬਲ ਰਹੀ, ਕਿਉਂਕਿ ਬੱਚਿਆਂ ਦੀਆਂ ਵੀ ਫੀਸਾਂ ਭਰਨੀਆਂ ਨੇ ਤੇ ਕਈ ਬਿਮਾਰੀਆਂ ਵੀ ਉਹਨਾਂ ਨੂੰ ਘੇਰ ਰਹੀਆਂ ਨੇ, ਜਿਸ ਕਾਰਨ ਉਹਨਾਂ ਦੀ ਆਰਥਿਕ ਤੰਗੀ ਦੀ ਜੂਝ ਰਹੇ ਹਨ ਅਤੇ ਹੁਣ ਉਹ ਸਰਕਾਰ ਅਤੇ ਸਮਾਜ ਸੇਵੀਆਂ ਅੱਗੇ ਗੁਹਾਰ ਲਾ ਰਹੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਕੁਦਰਤ ਅੱਗੇ ਜ਼ੋਰ ਨਹੀਂ, ਪਰ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਪਰਿਵਾਰ ਦਾ ਉਹ ਵਧੀਆ ਗੁਜ਼ਾਰਾ ਕਰ ਸਕਣ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਮਜ਼ਦੂਰ।
ਮੇਰਾ ਗੁਰਪ੍ਰੀਤ ਸਿੰਘ ਨਾਂ ਜੀ। ਮੈਂ ਚਹਿਣਾ ਪਿੰਡ ਤੋਂ ਆ ਜੀ, ਮਜ਼੍ਹਬੀ ਸਿੱਖ ਦਾ ਮੁੰਡਾ ਮੈਂ ਜੀ।
ਇੱਥੇ ਚੌਂਕ ਦੇ ਵਿੱਚ ਤੁਸੀਂ ਆਏ ਹੋ, ਕਿੰਨੇ ਕੁ ਦਿਨ ਹੋ ਗਏ ਕੰਮਕਾਰ ਬੰਦ ਪਏ ਨੂੰ?
ਘੱਟੋ ਘੱਟ ਮਹੀਨਾ ਹੀ ਹੋ ਚੱਲਿਆ ਜੀ। ਬਰਸਾਤਾਂ ਕਰਕੇ ਕੰਮ ਚੱਲਦਾ ਨਹੀਂ ਪਿਆ। ਕੋਈ ਵੀ ਮਾਲਕ ਭਾਵੇਂ ਆਪਣੇ ਘਰੇ ਕੰਮ ਚੱਲਦਾ ਪਿਆ, ਆਪਾਂ ਜਦੋਂ ਬਰਸਾਤ ਦਾ ਮੌਸਮ ਹੋਊਗਾ ਆਪਾਂ ਕੰਮ ਨਹੀਂ ਚਲਾਉਂਦੇ। ਬਰਸਾਤਾਂ ਕਰਕੇ ਮੌਸਮ ਦੇ ਖਰਾਬ ਕਾਰਨ ਕੰਮ ਨਹੀਂ ਚੱਲਦਾ ਪਿਆ। ਘੱਟੋ ਘੱਟ ਮਹੀਨਾ ਹੋ ਗਿਆ, ਵਿਆਜੂ ਪੈਸੇ ਫੜ ਫੜ ਕੇ ਬੱਚਿਆਂ ਨੂੰ ਪਾਲਦੇ ਪਏ ਆ, ਰੋਟੀ ਪਾਣੀ ਵਿਆਜੂ ਪੈਸੇ ਫੜ ਫੜ ਕੇ ਗੁਜ਼ਾਰਾ ਚੱਲਦਾ ਪਿਆ ਜੀ। ਕੋਈ ਸਾਨੂੰ ਰੋਜ਼ਗਾਰ ਦਿੱਤਾ ਜਾਵੇ ਜੀ, ਘਰ ਦਾ ਇੱਕ ਜੀ ਕੋਈ ਇੱਕ ਜੀ ਨੂੰ ਹੀ ਭਾਵੇਂ ਰੋਜ਼ਗਾਰ ਦਿੱਤਾ ਜਾਵੇ।
ਮੇਰਾ ਨਾਮ ਕਰਮ ਸਿੰਘ ਹੈ ਜੀ, ਪਿੰਡ ਭਾਣਾ ਜੀ ਮੇਰਾ।
ਕਿੰਨੇ ਕਿਲੋਮੀਟਰ ਪੈ ਜਾਂਦਾ?
ਇੱਥੋਂ 10 ਕਿਲੋਮੀਟਰ ਵਾਟ ਪੈ ਹੀ ਜਾਂਦਾ ਜੀ।
ਤੇ ਹਰ ਰੋਜ਼ ਆਉਂਦੇ ਹੋ ਤੇ ਚੌਂਕ?
ਹਰ ਰੋਜ਼ ਆਉਂਦੇ ਆ ਜੀ।
ਕਿੰਨੇ ਕੁ ਦਿਨ ਹੋ ਗਏ ਕੰਮ ਨਹੀਂ ਲੱਗਿਆ?
ਇੱਕ ਮਹੀਨਾ ਹੀ ਹੋ ਗਿਆ ਜੀ ਪੂਰਾ, ਕੰਮ ਜਮਾਂ ਹੀ ਨਹੀਂ ਜੀ, ਕੋਈ ਇੱਕ ਦਿਨ ਵੀ ਨਹੀਂ ਲਾਇਆ ਵਿੱਚੋਂ ਜੀ। ਡੇਲੀ ਆਉਂਦੇ ਆ, ਮੁੜ ਜਾਂਦੇ ਆ, ਕੋਈ ਰੁਜ਼ਗਾਰ ਨਹੀਂ ਜੀ ਸਾਡੇ ਕੋਲੇ।
ਲਾਭਪਾਤਰੀ ਕਾਰਡ ਬਣੇ ਹੋਏ?
ਲਾਭਪਾਤਰੀ ਕਾਰਡ ਬਣੇ ਹੋਏ ਜੀ, ਉਹਨਾਂ ਦਾ ਫਾਇਦਾ ਕੀ ਹੈ ਜੀ ਬਣਿਆ ਤੇ, ਜਦੋਂ ਆਉਣਾ ਹੀ ਵਿੱਚ ਕੁਛ ਨਹੀਂ ਗਾ ਜੀ। ਇਹ ਸਰਕਾਰ ਨੇ ਸਾਡਾ ਨਜਾਇਜ਼ ਫਾਇਦਾ ਚੱਕਿਆ ਜੀ, ਸਿਰਫ ਕੱਲਾ ਦਿਖਾਵਾ ਕੀਤਾ ਲਾਭਪਾਤਰੀ ਕਾਰਡਾਂ ਦਾ, ਆਇਆ ਵਿੱਚ ਕੁਛ ਵੀ ਨਹੀਂ ਗਾ ਜੀ। ਕਿਸੇ ਸਾਡੀ ਮੰਗ ਆ ਜੀ, ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਸਾਨੂੰ ਕੋਈ ਪੈਸੇ ਦੀ ਮੰਗ ਨਹੀਂ ਗੀ, ਸਾਨੂੰ ਗਰੀਬ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ ਜੀ। ਹਰੇਕ ਘਰ ਦੇ ਵਿੱਚੋਂ ਇੱਕ ਮੈਂਬਰ ਨੂੰ ਤਾਂ ਰੁਜ਼ਗਾਰ ਦਿੱਤਾ ਜਾਵੇ ਜੀ।
ਮੇਰਾ ਨਾਂ ਜੀ ਹਰਜੀਤ ਸਿੰਘ ਜੀ, ਨੰਗਲ ਪਿੰਡ ਤੋਂ ਜੀ।
ਕਿੰਨਾ ਕਿਲੋਮੀਟਰ ਦੂਰ ਹੈ?
ਇੱਥੋਂ ਹੈਗਾ ਜੀ 16-17 ਕਿਲੋਮੀਟਰ ਵਾਟ ਬਣ ਜਾਂਦੀ ਹੈ।
ਕਿੰਨੇ ਕੁ ਦਿਨਾਂ ਤੋਂ ਆ ਰਹੇ ਹੋ, ਕੰਮ ਲੱਗ ਰਿਹਾ ਕਿ ਨਹੀਂ ਲੱਗ ਰਿਹਾ?
ਆਈ ਦਾ ਤਾਂ ਜੀ ਸਾਨੂੰ ਹੋ ਗਏ 10 ਸਾਲ ਆਉਂਦਿਆਂ ਨੂੰ ਲੇਬਰ ਮੰਡੀ 'ਚ। ਹੁਣ ਮਹੀਨਾ ਹੋ ਗਿਆ ਜੀ, ਸਾਡਾ ਕੋਈ ਰੁਜ਼ਗਾਰ ਕੰਮ ਸਭ ਰੁਕੇ ਹੋਏ ਆ ਜੀ। ਕਾਰਨ ਆਪਣੇ ਬਰਸਾਤਾਂ ਦਾ ਕਰਕੇ। ਚਲੋ ਉੱਥੇ ਤਾਂ ਆਪਣੇ ਹੜ੍ਹ ਪੀੜਾਈ ਕਰਕੇ ਚਲੋ ਹੋਈ ਆ ਬਹੁਤ ਮਾੜਾ। ਚਲੋ ਉਧਰ ਤਾਂ ਰਾਸ਼ਨ ਪਾਣੀ ਮਿਲੀ ਵੀ ਜਾਂਦਾ, ਚਲੋ ਟਾਈਮ ਪਾਸ ਹੋਈ ਜਾਂਦਾ ਜੀ। ਇੱਧਰ ਵੈਸੇ ਹੀ ਅਸੀਂ ਬਰਸਾਤਾਂ ਕਰਕੇ ਸਾਡਾ ਬਹੁਤ ਔਖਾ ਹੋਇਆ ਪਿਆ ਜੀ, ਤੇ ਸਾਡੇ ਵੀ ਕੋਈ ਮਦਦ ਕੀਤੀ ਜਾਵੇ।
ਘਰਾਂ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਘਰਾਂ ਦਾ ਗੁਜ਼ਾਰਾ ਜੀ ਐਂ ਫੜ ਦੜ ਕੇ, ਕੋਈ ਰਿਸ਼ਤੇਦਾਰ ਤੋਂ ਫੜ ਲਏ, ਕੋਈ ਆਪਦੇ ਯਾਰ ਦੋਸਤ ਤੋਂ ਫੜ ਕੇ ਐਂ ਡੰਗਾ ਲੈਂਦਾ ਜੀ। ਤੇ ਇਹਦਾ ਕਰਕੇ ਹੀ ਕਈ ਘਰਾਂ ਦੇ ਵਿੱਚ ਮਜ਼ਦੂਰ ਇਹੋ ਜਿਹੇ ਵੀ ਆਈ, ਕਈਆਂ ਦੀਆਂ ਛੱਤਾਂ ਵੀ ਡਿੱਗ ਕੇ ਉੱਤੇ ਤਰਪਾਲਾਂ ਪਾਈਆਂ ਜੀ। ਕੋਈ ਇੱਥੇ ਸੁਣਵਾਈ ਨਹੀਂ ਹੈਗੀ। ਇੱਧਰ ਵੀ ਕੁਛ ਬੰਦਿਆਂ ਦਾ, ਆਪਣੇ ਗਰੀਬ ਬੰਦੇ ਦਾ ਕੋਈ ਸੋਚੋ ਜੀ, ਉਹਨਾਂ ਨੂੰ ਵੀ ਦਿਓ। ਹਾਂਜੀ।
ਕੰਮ ਨਹੀਂ ਚੱਲ ਰਿਹਾ, ਤੁਸੀਂ ਇੱਥੇ ਖਾਲੀ ਮੁੜ ਜਾਂਦੇ ਹੋ। ਕਦੀ ਪ੍ਰਸ਼ਾਸਨ ਨੇ, ਕਿਸੇ ਹੋਰ ਨੇ ਆ ਕੇ ਕੋਈ ਤੁਹਾਡੀ ਸਾਰ ਲਈ ਹੈ? ਪੁੱਛਿਆ ਕਿ
ਕਿਸੇ ਨੇ ਜੀ ਕੋਈ ਐਂ ਵੀ ਨਹੀਂ, ਕੋਈ ਸਰਦਾ ਬੰਦਾ ਹੋਊਗਾ, ਕੋਈ ਐਂ ਹੁੰਦਾ ਗਰੀਬ ਤਾਂ ਮਰ ਜੇ, ਇਹ ਚੀਜ਼ ਨੂੰ ਉਹਨੇ ਐ ਨਹੀਂ ਸੋਚਣਾ, ਇਹਨੂੰ ਕੋਈ ਆਪਾਂ ਇਹਦਾ ਕੋਈ ਢਿੱਡ ਭਰ ਦਈਏ ਜਾਂ ਇਹਨੂੰ ਕੁਛ ਦਈਏ ਆਪਾਂ, ਇਹ ਚੀਜ਼ ਤਾਂ ਹੈ ਨਹੀਂ ਗਾ ਜੀ। ਹਾਂ।
ਉਧਰ ਮੰਨ ਲਓ ਫਸਲਾਂ ਮਰ ਗਈਆਂ, ਨੁਕਸਾਨ ਹੋ ਗਿਆ ਉਧਰ, ਉਹਨਾਂ ਨੂੰ ਮਿਲ ਤਾਂ ਜਾਣਾ, ਝਾਕ ਹੈਗੀ ਆਏ ਸਾਲ ਉਹਨਾਂ ਨੂੰ, ਸਾਨੂੰ ਤਾਂ ਉਹ ਵੀ ਹੈ ਨਹੀਂ ਕੋਈ। ਮਹੀਨਾ ਹੋ ਗਿਆ ਘਰੋਂ ਆਈਦਾ ਮੁੜ ਜਾਈਦਾ, ਘਰੋਂ ਆਈਦਾ ਮੁੜ ਜਾਈਦਾ, ਸਗੋਂ 150 ਕੋਲੋਂ ਲਾ ਕੇ ਜਾਈਦਾ। ਇੱਥੋਂ 20 ਕਿਲੋਮੀਟਰ ਪਿੰਡ ਆਈ ਮੇਰਾ, ਮੈਂ ਉੱਥੋਂ ਚੱਲ ਕੇ ਆਉਣਾ ਹੈ ਧੂੜਕੋਟ ਤੋਂ।
ਤੁਸੀਂ ਜਿਵੇਂ ਕਿਹਾ ਹੈ ਵੀ ਅਸੀਂ ਲੋਕਾਂ ਤੋਂ ਪੈਸੇ ਫੜ ਕੇ, ਯਾਰਾਂ ਦੋਸਤਾਂ ਤੋਂ ਪੈਸੇ ਫੜ ਕੇ ਆਪਣਾ ਕੰਮ ਚਲਾ ਰਹੇ ਹਾਂ, ਇਹ ਫਿਰ ਕਿੰਨਾ ਸਮਾਂ ਚਲਾਓਗੇ, ਕਿੰਨਾ ਟਾਈਮ ਚਲਾਓਗੇ ਜੇ ਨਾ
ਇਹ ਕਿੰਨਾ
ਗੱਲ ਤਾਂ ਉਹੀ ਆਈ, ਕਿੰਨਾ ਕੁ ਚਿਰ ਕੋਈ ਦੇਊਗਾ? ਮੁਸ਼ਕਲ ਉਦੋਂ ਬਹੁਤ ਵੱਧ ਰਹੀ ਹੈ, ਘਟ ਨਹੀਂ ਰਹੀ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਕੋਈ ਕੰਮ ਧੰਦਾ ਦਿੱਤਾ ਜਾਵੇ ਸਾਨੂੰ ਵੀ।
ਮੁਸ਼ਕਲ ਹੋਈਆਂ ਖੜੀਆਂ ਜੀ ਬਹੁਤ। ਹਾਂਜੀ ਸਰ, ਕੁਲਵਿੰਦਰ ਸਿੰਘ ਜੀ ਮੇਰਾ ਨਾਮ, ਪਿੰਡ ਮਾਨੀ ਸਿੰਘ ਵਾਲਾ ਜੀ, ਪਿੰਡ ਮਾਨੀ ਸਿੰਘ ਵਾਲਾ ਜੀ। ਹਾਂਜੀ, ਬਹੁਤ ਮੁਸ਼ਕਲ ਹੋਈਆਂ ਖੜੀਆਂ ਜੀ।
ਕਣਕ ਸੀ ਉਹ ਮਿਲਦੀ, ਉਹ ਵੀ ਬੰਦ ਹੋ ਗਈ।
ਕੰਮ ਨਹੀਂ ਲੱਗ ਰਿਹਾ, ਜੁਗਾੜ ਕੋਈ ਬਣਨਾ ਪਿਆ ਸਾਨੂੰ।
ਕਿੰਨੇ ਟਾਈਮ ਦਿਨ ਹੋ ਗਏ?
ਬਹੁਤ ਚਿਰ, ਮਹੀਨਾ ਹੀ ਹੋ ਗਿਆ ਜੀ। ਇੱਥੇ ਇੱਕ ਦਿਨ ਲੱਗਦਾ, ਬਰਸਾਤ ਆ ਜਾਂਦੀ ਮੁੜ ਕੇ ਫੇਰ ਇੱਕ ਦਿਨ ਲੱਗਦਾ। ਔਰ ਕੱਲ੍ਹ ਦਿਹਾੜੀ ਲੱਗੀ, ਅੱਜ ਫੇਰ ਹੋ ਗਿਆ।
ਕੀ ਮੰਗ ਕਰਦੇ ਹੋ?
ਮੈਂ ਜੁਗਾੜ ਮਿਲ ਜਾਏ ਸਾਨੂੰ ਕੋਈ ਸਰਕਾਰੀ।